ਬਾਈ ਡੈਕੋਰੇਸ਼ਨ ਵਾਲੇ ਵੀ ਪਹੁੰਚ ਗਏ ਨੇ ਤੇ ਸ਼ਾਮ ਦਾ ਵੇਲਾ ਹੋ ਰਿਹਾ ਹੈ। ਲੈ ਹੈ ਆ ਕੱਬਾ ਸਵਾ ਚੱਕੀ ਫਿਰ ਵਿਆਹ ਵਾਲਾ ਘਰ ਸਦਮੇ ਚ ਕਿਵੇਂ ਫਿਰਦਾ ਹੈ? ਕੋ ਜੀ ਤੇ ਕੜਾਹੀ ਤੋਂ ਦੂਜਾ ਦਿਨ ਦੀ ਸ਼ੁਰੂਆਤ ਕਰਦੇ ਆਂ ਆਪਾਂ। ਤੇ ਬਈ ਮੁੰਡੇ ਆ ਗਏ ਤੇ ਆਪਣੇ ਤੇ ਇੱਧਰ ਬਾਈ ਮਿਸਤਰੀ ਵੀ ਪਹੁੰਚ ਗਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਬਾਈ ਬਹੁਤ ਟਾਈਮ ਪਹਿਲਾਂ ਪਹੁੰਚ ਗਿਆ ਸੀ, ਪਰ ਮੈਥੋਂ ਵੀਡੀਓ ਸਟਾਰਟ ਨਹੀਂ ਹੋ ਸਕੀ ਤੇ ਤਾਂ ਕਰਕੇ ਇੱਧਰ ਬਾਈ ਨੇ ਬਾਈ ਲੱਡੂਆਂ ਦੀ ਚਾਸ਼ਨੀ ਵੀ ਤਿਆਰ ਕਰ ਰੱਖੀ ਆ। ਤੇ ਇੱਧਰਲੇ ਪਾਸੇ ਬਾਈ ਜਲੇਬੀਆਂ ਦੀ ਹੈ ਬਾਈ, ਇਹ ਜਲੇਬੀਆਂ ਦੀ ਬਾਈ ਚਾਸ਼ਨੀ ਵੀ ਬਾਈ ਨੇ ਰੈਡੀ ਕਰਤੀ। ਤੇ ਇਹ ਦੂਆ ਚੋਂ ਜਲੇਬੀ ਵਾਲੇ ਬੰਦੇ ਪੱਕੇ ਭਾਲੀ। ਚੰਗਾ ਬਾਈ, ਤੇਰੀ ਜ਼ਿੰਮੇਵਾਰੀ ਹੈ, ਕੋਈ ਭੱਜੇ ਨਾ। ਹਾਂ, ਭੱਜਣ ਨਾ ਨਹੀਂ। ਤੇ ਇੱਧਰ ਬਾਈ ਨਿਰਮਲ ਸਿੰਘ ਵੀ ਸੇਵਾਦਾਰ ਸਾਡਾ ਤਾਂ ਹੈਗਾ, ਸੇਵਾਦਾਰ ਹੀ ਆ, ਪਰ ਪਹੁੰਚ ਗਿਆ ਬਾਈ ਟਾਈਮ ਨਾਲ। ਆਪਾਂ ਕੰਮਾਂ ਦੇ ਵਿੱਚ ਬਿਜੀ ਕਾਰਨ ਫੋਨ ਕਰਕੇ ਤੇ ਬਲੌਗ ਆਪਾਂ ਤੋਂ ਥੋੜਾ ਜਿਹਾ ਲੇਟ ਸਟਾਰਟ ਹੋਇਆਗਾ। ਹਾਂ, ਆ ਵਿਹਲਾ ਹੁੰਦਾ ਬਾਈ, ਗੇੜਾ ਦੇ ਕੇ ਘਰੇ ਆ ਜਾਂਦਾ, ਗੇੜਾ ਦੇ ਕੇ ਘਰੇ ਆ ਜਾਂਦਾ। ਇਹ ਕੋਈ ਗੱਲ ਆ ਇਹ ਯਾਰ? ਉਹ ਓਕੇ, ਹਾਂ, ਤੇ ਬਾਈ ਨੇ ਆਪਣਾ ਇਹ ਸਮਾਨ ਲਿਖਾਤਾ ਤੇ ਹੁਣ ਖੁਸ਼ੀ ਗਿਆ ਹੈ ਲਿਸਟ ਲਾ ਲਾ, ਲਿਸਟ ਦੇ ਵਿੱਚ ਆਹ ਸਮਾਨ ਲਿਖਾਤਾ।
ਗੱਲ ਤਾਂ ਸੁਣ ਲਾ।
ਐਂ ਕਹਿ ਸਕਦੇ ਟਿੰਡੀ ਜੀ, ਫੇਰ ਕੀ ਤੁਹਾਡਾ ਵਿਆਹ ਹੋ ਗਿਆ, ਸਾਨੂੰ ਨਹੀਂ ਪਤਾ ਹੈ ਜੀ।
ਵਿਆਹ ਹਾਂ ਜੇ ਉਦੋਂ ਮੈਂ ਅਕਲ ਆਉਂਦੀ ਹੈ।
ਅੱਛਾ ਕਿ ਤੈਨੂੰ ਤਾਂ ਹਜੇ ਵੀ ਨਹੀਂ ਆਈ, ਤੈਨੂੰ ਤਾਂ ਹਜੇ ਵੀ ਨਹੀਂ ਆਈ। ਚੋਬਰਾ ਨੇ ਕਰਤਾ ਸਟਾਰਟ ਕੰਮ। ਤੇ ਉਹ ਬਾਈ ਬਹੁਤ ਵਾਰ ਬੰਦਾ ਬਾਈ ਜਾ ਕੇ ਇੱਧਰ, ਹਾਂ ਜ਼ੂਮ ਕਰ ਇੱਧਰ ਤੇ ਕੈਮਰਾ ਮੈਂ ਯਾਰ ਥੋੜਾ ਖੁਸ਼ ਜੇ ਰਿਹਾ ਕਰੋ ਯਾਰ। ਉਲਝਿਆ ਕਿਵੇਂ ਪਿਆ ਹੈ? ਉਲਝਿਆ ਕਿਵੇਂ ਪਿਆ?
ਸੈਟਿੰਗ ਕਰਾਉਣ ਵਾਲੀ ਪਏ ਹੈ।
ਅੱਛਾ ਕਿ ਤੂੰ ਹੀ ਕਰਾ ਸਕਦਾ ਫਿਰ, ਤੂੰ ਹੀ ਕਰਾ ਸਕਦਾ।
ਉਲਝ ਰਿਹਾ
ਆ ਸੈਟਿੰਗ ਕਰੂਗਾ।
ਉਸ ਦਾ ਕਹਿੰਦਾ ਜੇ ਕਹਿੰਦਾ ਬਾਲ ਬੂਲ ਕਟਾਉਣੇ, ਦਾੜੀ ਦੂੜੀ ਕਟਾਉਣੇ, ਗੁਰਦਾਸ ਨੇ ਜ਼ੋਰ ਪਾ ਲਿਆ, ਕਹਿੰਦਾ ਨਹੀਂ ਆ ਲਵਾ ਗਾ ਕੰਮ।
ਅੱਛਾ ਕਿ ਗਦਾ ਧੱਕਾ ਕਰਦਾ ਹਨਾ,
ਧੱਕਾ ਕਰਦਾ।
ਉਹ ਬੈਠਾ ਬਾਈ। ਉਹ ਬਾਈ ਮਿੱਤਰੋ, ਮੈਨੂੰ ਲੱਗਦਾ ਬਾਈ ਡੈਕੋਰੇਸ਼ਨ ਵਾਲੇ ਵੀ ਪਹੁੰਚ ਗਏ ਨੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਨਾਲ ਖਵਾਈਏ ਨੇ ਆਪਾਂ ਲੰਗਰ, ਜਿਹੜੇ ਵੀ ਆਪਣੇ ਕੜਾਹੀ ਤੇ ਪਹੁੰਚੇ ਹੋਏ ਆ ਸੱਜਣ ਮਿੱਤਰ। ਤੇ ਆ ਬਾਈ ਛਕਾਉਣ ਵਾਲੇ ਇੰਨਾ ਹੱਸਦਾ ਓਏ। ਉਹ ਸਦਮੇ ਚ ਕਿਵੇਂ ਫਿਰਦਾ? ਸਦਮੇ ਚ ਕਿਵੇਂ ਫਿਰਦਾ? ਉਹ ਬਈ ਵਿਆਹ ਵਾਲੇ ਘਰ ਵੀ ਪਹੁੰਚ ਗਏ ਮਿੱਤਰ, ਲੈ ਕੇ ਆਪਣਾ ਡੈਕੋਰੇਸ਼ਨ ਵਾਲਾ ਸਮਾਨ। ਤੇ ਬਾਈ ਇਹਨਾਂ ਨੂੰ ਪੁੱਛਦੇ ਹਾਂ ਚਾਹ ਪਾਣੀ ਹੁਣ ਇਹਨਾਂ ਦੀ ਕਰਦੇ ਆ ਬਾਈ ਹੋਰਾਂ ਦੀ ਕਿਰਾਂ ਸੇਵਾ, ਤੇ ਬਾਕੀ ਬਾਅਦ ਚੋਂ ਆਪਦੇ ਕੰਮ ਧੰਦੇ ਲੱਗ ਜਾਣਗੇ। ਚੱਕੋ ਬਈ ਮਿੱਤਰੋ ਵਿਆਹ ਵਾਲਾ ਘਰ, ਡੈਕੋਰੇਸ਼ਨ ਵਾਲਾ ਵੀ ਪੂਰਾ ਘੈਂਟ ਕੰਮ ਆ। ਹੈ ਓਕੇ ਆ ਜਾਵਾਂ ਹੈ।
ਕਿਵੇਂ ਲੱਗਦਾ?
ਮੁਖੀਆ ਜੀ ਪਹੁੰਚ ਗਏ। ਮੁਖੀਆ ਜੀ ਸਤਿ ਸ੍ਰੀ ਅਕਾਲ ਜੀ। ਬਹੁਤ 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 ਲੇਟ ਪਹੁੰਚੇ ਬਾਈ, ਬਹੁਤ ਬਹੁਤ ਲੇਟ ਪਹੁੰਚੇ।
ਪਹੁੰਚ ਗਏ ਬਾਈ, ਬਾਈ ਹੋਰੀ ਵੀ ਆਪਾਂ ਤਾਮਾ ਜਾਮਾ ਲੈ ਕੇ ਡੈਕੋਰੇਸ਼ਨ ਵਾਲਾ ਸਮਾਨ ਤੇ ਸੈੱਟ ਫਲਾਵਰ ਫਲੂਵਰ ਜੇ ਸੈੱਟ ਕਰੀ ਜਾਂਦੇ। ਇੱਧਰ ਬਾਈ ਬਿਜਲੀ ਦੀ ਸਪਲਾਈ ਸੈੱਟ ਕਰੀ ਜਾਂਦਾਗਾ ਤੇ ਵਿਆਹ ਵਾਲਾ ਘਰ ਵੀ ਬਣਾ ਦੇਣਗੇ ਹੱਥਾਂ ਨੂੰ ਪੂਰੀ ਡੈਕੋਰੇਸ਼ਨ ਵਾਲੀ ਸਮਾਨ ਪੂਰਾ। ਇੱਧਰ ਵਿੱਕੀ ਬਾਈ ਜੀ ਕਲੈਪਿੰਗ ਕਰਦੇ ਆ, ਥੋੜੀ ਡੈਕੋਰੇਸ਼ਨ ਆਪਦੀ ਬਣਾ ਕੇ ਰੱਖਿਆ ਕਰੋ ਜੀ, ਠੀਕ ਹੈ ਜੀ?
ਕੋਈ ਨਹੀਂ, ਬਣਾਵਾਂਗੇ।
ਹਾਂ ਬਈ, ਹਲਵਾਈ ਵੀ ਆਪਣਾ ਭੇੜਾ ਗਾ ਤੇ ਸਲਿੱਪਾਂ ਤੇ ਸਲਿੱਪਾਂ ਤਿਆਰ ਕਰੀ ਜਾਂਦਾ। ਇੱਕ ਹੋਰ ਕੱਢਤੀ ਲੈ ਹੈ ਆ ਕੱਬਾ ਸਵਾ ਚੱਕੀ ਫਿਰਦਾ ਹੈ ਓਏ।
ਦੱਬੀ ਚੱਲਾਂਗੇ ਕੰਮ।
ਦੱਬੀ ਚੱਲਾਂ ਏ ਬਸ, ਤੈਨੂੰ ਫੁੱਲ ਸਪੋਰਟ ਆ, ਦੱਬੀ ਰੱਖਦਾ ਹਨਾ ਹੈਪੀ ਹਰਪ੍ਰੀਤ। ਬਈ ਬਾਈ ਹੋਰੀ ਵੀ ਡੈਕੋਰੇਸ਼ਨ ਆਏ ਪਾਤਾ ਬਾਈ ਦੇ ਹਾਰ ਗਲ ਚ ਦੀਂਦਾ ਹੈ, ਕਰਤਾ ਜੂਮ, ਮੈਂ ਕਿਹਾ ਦੇਖੂ ਕਿਉਂ ਨਾ। ਹੱਸ ਕੇ ਦਿਖਾ, ਇੱਧਰ ਮੂੰਹ ਕਰ ਬਾਈ ਓਏ। ਡੈਕੋਰੇਸ਼ਨ ਵਾਲੇ ਬਾਈ ਪਹੁੰਚੇ ਹੋਏ ਬਾਈ, ਹੱਥ ਨੇ ਕਰ ਦੇਣਗੇ, ਜਮਾ ਚਲਾ ਦੇਣਗੇ। ਉਹ ਬਾਈ ਗਰਮਾ ਗਰਮਾ ਜਲੇਬੀ ਦੇ ਨਾਲ ਚਾਹ ਤੇ ਨਾਲ ਆਪਣੇ ਯਾਰ ਦੋਸਤ ਬੈਠੇ ਹੋਣ ਤਾਂ ਫਿਰ ਅਲੱਗ ਹੀ ਨਜ਼ਾਰਾ ਹਨਾ ਬਾਈ, ਹਨਾ ਓਏ। ਗਲਾਸ ਚਾਹੇ ਭਰਿਆ ਹੀ ਆ ਪਰ ਆਨੰਦ ਇਹਨਾਂ ਨਾਲ ਆ। ਕਹਿਣਾ ਕਿਉਂ ਹਰਪ੍ਰੀਤ?
ਸਹੀ ਗੱਲ ਆ।
ਹਾਂ, ਇਹ ਕੀ ਬਣਾਦਾ ਬਾਈ ਓਏ?
ਇਹ ਬੇਸਨ ਆ ਜੀ ਬਾਈ।
ਬੇਸਣ ਬਣਾਦਾ ਬਾਈ?
ਹਾਂ।
ਬੇਸਨ।
ਖੰਡ ਪਾਵਾਂਗੇ, ਬੇਸਨ ਭੁੰਨਿਆ ਹੋਇਆ।
ਠੀਕ ਆ, ਜਿਹੜਾ ਮੇਰੇ ਹਿਸਾਬ ਨਾਲ ਕੱਲ ਭੁੰਨਿਆ ਸੀ ਇਹ।
ਹਾਂਜੀ।
ਹਨਾ, ਉਹੀ ਹੈ ਨਾ?
ਉਹੀ ਹੈ।
ਠੀਕ ਆ, ਇਹ ਬਸ ਬੇਸਨ ਦੀ ਬਰਫੀ ਬਣਾ ਦੋਗੇ?
ਹਾਂ, ਇਹ ਖੰਡ ਪਾਵਾਂ, ਖੰਡ ਹੀ ਬਣੀ ਜਾਂਦੀ ਹੈ।
ਠੀਕ ਆ, ਉਹ ਆ ਖੰਡ?
ਹਾਂ।
ਅੱਛਾ, ਉਹੀ ਖੰਡ ਇਹਦੇ ਵਿੱਚ ਪੈ ਜਾਊਗੀ।
ਇਸੇ ਹੀ ਪਾਵਾਂਗੇ।
ਤੇ ਲੱਡੂ ਬਈ ਬਣਾਤੇ ਆਪਾਂ?
ਆਹ ਲੱਡੂ ਬਣਾਤੇ ਆ।
ਬਸ ਇਹ ਲਾਸਟ ਕੜਾਹਾ ਸੀਗਾ।
ਤੇ ਕੱਲ੍ਹ ਨੂੰ ਬਣਾਵਾਂਗੇ ਫਿਰ।
ਠੀਕ ਆ ਬਈ, ਜੇ ਉਹਨੇ ਕੁ ਹੌਲੀ ਹੌਲੀ ਬਣਾਈ ਜਾਂਦੇ ਹੋ।
ਹਾਂ।
ਨਾਲੇ ਆਪਣਾ ਜਲੇਬੀਆਂ ਬਣ ਗਈਆਂ ਅੱਜ, ਨਾਲੇ ਬਰਫੀ ਬਣ ਜੂਗੀ ਹੈ।
ਹਾਂਜੀ।
ਬਰਫੀ ਅੱਜ ਜਮਾ ਰੈਡੀ ਕਰ ਦੋਗੇ?
ਰੈਡੀ ਹੋ ਜੂਗੀ।
ਠੀਕ ਆ ਜੀ। ਤੇ ਉਧਰ ਬਾਈ ਲੱਗ ਰਹੇ ਕਿ ਜਿਹੜੇ ਪਹੁੰਚੇ ਆ ਕੜਾਹੀ ਤੇ ਸੱਜਣ ਮਿੱਤਰ ਲੱਡੂ ਵੱਟਣ। ਚੱਕੋ ਜੀ ਚੱਕੋ, ਇੱਧਰ ਚੱਕ। ਐ ਐ ਡੋਜਾਂ ਖੜੀਆਂ ਹੋ ਗਈਆਂ ਉਹਦੀ। ਕਿਉਂ ਹੱਸਦੇ ਰਿਹਾ ਕਰੋ, ਹੱਸਦੇ। ਆ ਦੇਖੋ ਬਈ, ਕਿਉਂ ਓਕੇ। ਇਹਦਾ ਸਰੂਰ ਹੀ ਚੜਿਆ ਰਹਿੰਦਾ ਵੀ ਹੱਥ ਨਹੀਂ ਆਊ, ਹੱਥ ਨਾ ਆਊ ਹਨਾ। ਕਹਿੰਦਾ ਤਾ ਓਏ ਤੂੰ ਵਿਹਲੇ ਹੀ ਬੈਠਾ, ਤੈਨੂੰ ਸੰਗ ਨਹੀਂ ਆਉਂਦੀ?
ਵਿਹਲਾ ਯਾਰ, ਮੈਂ ਮਰੀਜ਼ ਆ।
ਕੀ ਮਰੀਜ਼ ਆ?
ਮਰੀਜ਼ ਢੂਈ ਦਾ ਮਰੀਜ਼ ਮੈਂ ਆ, ਹੱਟ ਦਾ ਮੈਂ ਆ।
ਇਹਨੂੰ ਪਿਆ ਹੀ ਵੱਟੀ ਜਾਏਗਾ ਤੂੰ।
ਤੇ ਪਏ ਤੋਂ ਨਹੀਂ ਵੱਟੀ ਦੀ।
ਕਿਉਂ?
ਹਾਂ।
ਅੱਛਾ ਕਿ ਆਦਾ ਬਾਈ ਨੇ ਕੇਰਾਂ ਸਮਾਪਤੀ ਕਰਤੀ ਹੈ ਬਾਈ, ਸਮਾਪਤੀ ਕਰਤੀ ਕੇਰਾਂ?
ਹਾਂ, ਬਣਾਤੀ।
ਹਾਂ ਬਾਈ, ਸਮਾਪਤੀ ਕਰਤੀ।
ਕਿਵੇਂ ਅੱਜ ਲਈ ਬਹੁਤ ਆ ਕਹਿੰਦਾ?
ਅੱਜ ਹੋ ਗਿਆ ਬਸ।
ਬਹੁਤ ਵਾਲੀਆਂ ਰੇਡਾਂ ਨਾ ਹੈ।
ਹੂੰ।
ਅੱਜ ਬਹੁਤ ਵਧੀਆ।
ਕਿੰਨੇ ਕੜਾਹੇ ਕਰਤੇ ਆਪਾਂ ਉਹਦੇ ਅੱਜ ਲੱਡੂਆਂ ਦੇ?
ਲੱਡੂਆਂ ਦੇ? ਲੱਡੂਆਂ ਦੇ ਇੱਕ ਜੀ।
ਇੱਕ ਤੇ ਜਲੇਬੀਆਂ।
ਤੇ 50 ਕਿਲੋ ਜਲੇਬੀ, 90 ਕਿਲੋ ਹੋ ਗਈ।
ਠੀਕ ਆ, 90 ਕਿਲੋ ਕੱਢਤਾ ਸਮਾਨ ਹੈ ਅੱਜ। ਤੇ ਕੱਲਾ ਬੰਦਾ ਸੀ ਬਾਈ, ਖਿੱਚੀ ਆਇਆ ਕੰਮ ਹਨਾ।
15 ਕਿਲੋ ਬਣਾ ਦੀ ਬਰਫੀ, 15 ਕਿਲੋ ਬਣਾ ਦੀ ਜੀ ਬਰਫੀ।
ਇਹ ਝੋਟਾ ਬਾਈ। ਤੇ ਬਾਕੀ ਝੋਟੇ ਬਾਈ ਸਾਡੇ ਸਾਰੇ ਸੱਜਣ ਬੇਲੀ ਜਿਹੜੇ ਕੜਾਹੀ ਤੇ ਪਹੁੰਚੇ ਹੋਏ ਹੈਗੇ, ਸਾਰਿਆਂ ਦੇ ਦਿਲੋਂ ਕਰਦੇ ਧੰਨਵਾਦ ਹਨਾ ਬਾਈ।
ਠੀਕ ਆ ਬਾਈ।
ਤੇ ਬਾਕੀ ਉਹ ਬੈਠੇ ਪਰਲੇ ਪਾਸੇ ਰੌਣਕ ਮੇਲਾ ਉਹਨਾਂ ਕਰਕੇ, ਬਾਕੀ ਸਾਰਿਆਂ ਕਰਕੇ ਬਸ ਚੱਲੀ ਜਾਣਾ ਸਿਸਟਮ ਕੜਾਹੀ ਵਾਲਾ। ਤੇ ਇਦਾਂ ਹੀ ਬਸ ਬਾਈ ਜੁੜੇ ਰਹੋ ਸਾਰੇ ਆਪਣੇ ਬਲੌਗਾਂ ਦੇ ਨਾਲ। ਤੇ ਰੌਣਕ ਮੇਲਾ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਆਪਾਂ ਰੀਅਲਟੀ। ਇਹ ਸੱਜਣ ਨਵੀਂ ਹੁੰਦੇ ਆ ਨਾ, ਐਗਜ਼ਾਮਪਲ ਸਾਹਮਣੇ ਪਿਆ ਬਾਈ। ਪਹਿਲਾਂ ਉਹ ਸੀਗੀ ਸਾਹਮਣੇ ਮਰੂਤੀ, ਤੇ ਹੁਣ ਸੁੱਖ ਨਾਲ ਆ ਗਈ ਘਰੇ, ਤੇ ਪਰਲੀ ਦੀ ਕਦਰ ਹੀ ਨਹੀਂ ਰਹੀ। ਕਿਉਂ ਸੱਤੀ ਹੈ ਬਾਈ?
ਸਹੀ ਗੱਲ ਆ ਬਈ। ਹਾਂਜੀ ਸਹੀ ਹੈ।
ਇਹ ਕਿਉਂ ਹੁੰਦਾ, ਪੁਰਾਣੀ ਦੀ ਕਦਰ ਕਿਉਂ ਘਟ ਜਾਂਦੀ ਆ?
ਐਂ ਇਹ ਟਾਈਮ ਟਾਈਮ ਦੀ ਗੱਲ ਆ।
ਹਾਂ, ਮੁੱਖ ਦੀ ਗੱਲ ਆ, ਸਹੀ ਗੱਲ ਆ।
ਹਾਂ, ਇਹ ਟਾਈਮ ਟਾਈਮ ਦੀ ਉਹ ਆ, ਕਿਸੇ ਦਿਨ ਉਹਦੀ ਚੜਾਈ ਹੁੰਦੀ ਸੀ ਤੇ ਅੱਜ ਭਾਈ ਹੁਣ ਇਹਦੀ ਚੜਾਈ ਹੈ।
ਹਾਂ, ਸਹੀ ਗੱਲ ਆ। ਹਾਂ, ਟਾਈਮ ਟਾਈਮ ਦੀਆਂ ਗੱਲਾਂ ਨੇ ਕਾਕਾ।
ਆ ਬੱਖੀ ਇਹਦਾ ਖੜਾ ਨਹੀਂ ਛੱਡ ਰਹੀ।
ਤੇ ਹੁਣ ਬਾਈ ਹੋ ਘਰ ਆ ਜਿਵੇਂ, ਹੁਣ ਇਹ ਚ ਵੀ ਕਈ ਪੂਰਾ ਨਹੀਂ ਪਾ ਰਹੇ ਹਨਾ ਆਪਣੇ ਆਪ ਨੂੰ, ਤੇ ਕਈ ਫਿਰ ਕੋਠਿਆਂ 'ਚ ਵੀ ਬੈਠੇ ਵਿਚਾਰੇ ਹਨਾ।
ਹੂੰ। ਹਾਂਜੀ ਹਾਂਜੀ।
ਤੇ ਬਾਕੀ ਦਿਖਾਉਣੇ ਆਪਾਂ ਤੁਹਾਨੂੰ ਵਿਆਹ ਵਾਲਾ ਘਰ, ਤੇ ਬਾਕੀ ਸ਼ਾਮ ਨੂੰ ਡੈਕੋਰੇਸ਼ਨ ਦਿਖਾਵਾਂਗੇ, ਤੇ ਨਾਲੇ ਪਾਵਾਂਗੇ ਆਪਾਂ ਗੰਦ। ਗੰਦ ਨੂੰ ਆਪਾਂ ਗੰਦ ਉਹਨੂੰ ਕਹਿੰਦੇ ਨੇ ਆਪਾਂ ਇੰਜੋਏ, ਮਤਲਬ ਇੰਜੋਏ ਕਰਾਂਗੇ, ਠੀਕ ਆ। ਤੇ ਆਹ ਦੇਖੋ ਵਿਆਹ ਵਾਲਾ ਘਰ ਮਿੱਤਰੋ, ਬਣਦੀ ਹੈ ਗੱਲ, ਵਿਆਹ ਵਾਲਾ ਘਰ ਚੱਕੋ ਜੀ। ਤੇ ਬਾਕੀ ਖੁਸ਼ੀ ਵੀ ਅੱਜ ਆਪਣਾ ਫਿਰ ਤੋਂ ਬਾਹਰ ਆ, ਉਹ ਬਾਹਰ ਹੀ ਰਹਿੰਦਾ ਬਾਈ, ਠੀਕ ਆ। ਹਾਂਜੀ ਬਾਈ ਜੀ, ਫਿਰ ਇਹ ਕੀ ਬਣਾ ਰਹੇ ਹੋ ਹੁਣ?
ਇਹ ਪਨੀਰ ਬਣਦਾ ਜੀ।
ਅੱਛਾ ਜੀ, ਘਰ ਦਾ ਪਨੀਰ ਹੈ ਜਮਾ।
ਹਾਂਜੀ।
ਤੇ ਕਿੰਨੇ ਕਿਲੋ ਦੁੱਧ ਸੀਗਾ ਇਹ?
ਇਹ ਆਪਣਾ 60 ਕਿਲੋ ਦੁੱਧ।
60 ਕਿਲੋ ਦੁੱਧ।
ਹਾਂਜੀ।
ਤੇ ਮੰਨ ਕੇ ਚੱਲੇ ਇਹਦੇ ਵਿੱਚ ਕੀ ਕੁਛ ਬਣਾ ਕੇ ਵੀ ਮੰਨ ਕੇ ਪਾਟਿਆ ਇਹ
ਇਹ ਪਾਟਾਂਗੇ 60 ਕਿਲੋ ਲਾ ਕੇ ਜੀ।
ਹੈ?
60 ਮਸਾਲਾ ਹੁੰਦਾ ਜੀ, 60 ਮਸਾਲਾ ਉਹਦਾ ਪਾਟਾ ਜੀ।
ਠੀਕ ਆ। ਪਾਣੀ ਪੂਣੀ ਪਾਉਣਾ ਪੈਂਦਾ ਕਿ ਇਹ ਚ?
ਮੈਂ ਪਾਣੀ ਨਹੀਂ ਪੈਂਦਾ ਜੀ।
ਅੱਛਾ ਬਈ ਨਿਰਾ ਦੁੱਧ ਹੀ ਹੈ ਕਹਿਣ ਦਾ ਮਤਲਬ ਇਹ।
ਹਾਂਜੀ ਹਾਂਜੀ, ਮੇਰਾ ਦੁੱਧ ਹੈ ਜੀ।
ਤੇ ਕਿੰਨੇ ਕਿਲੋ ਸੀਗਾ ਇਹ?
60 ਕਿਲੋ ਜੀ।
60 ਕਿਲੋ। ਤੇ ਕਿੰਨੇ ਕਿਲੋ ਪਨੀਰ ਨਿਕਲ ਆਊਗਾ?
ਇਹ ਨਿਕਲਿਆ ਹੋਇਆ ਜੀ ਮਨ ਆਪਣਾ 11-12 ਕਿਲੋ।
11-12 ਕਿਲੋ। ਭਾਈ ਦੇਖੋ ਵੀ ਜਮਾਂ ਘਰ ਦਾ ਪਨੀਰ ਬਣਾ ਕੇ ਤੇ ਆਪਣੇ ਦਾਲ ਵਾਸਤੇ ਹਨਾ ਬਣਾ ਰਿਹਾ ਹੈਗਾ ਬਾਈ। ਤੇ ਇੱਕ ਦਾਲ ਬਣ ਜੂਗੀ, ਕਿੰਨੀਆਂ ਦਾਲਾਂ ਬਣ ਜਾਣਗੀਆਂ ਫਿਰ ਇਹਦੇ ਨਾਲ
ਇੱਕ ਬਣਾਵਾਂਗੇ ਮਟਰ ਪਨੀਰ, ਮਟਰ ਪਨੀਰ ਸਬਜ਼ੀ ਬਣਾਵਾਂਗੇ ਨਾ।
ਹੈ? ਠੀਕ ਆ, ਮਟਰ ਪਨੀਰ ਬਾਈ ਆਪਣੇ ਘਰ ਦੀ ਸਬਜ਼ੀ, ਘਰ ਦਾ ਸਾਰਾ ਸਿਸਟਮ ਹਨਾ, ਘਰ ਦਾ ਦੁੱਧ ਤੇ ਘਰੇ ਹੀ ਆਪਾਂ ਪਨੀਰ ਬਣਾ ਰਹੇ ਆ। ਤੇ ਬਾਈ ਬਣਾਈ ਜਾਂਦਾ ਹੈਗਾ ਤੇ ਮਿਹਨਤ ਬੋਲਦੀ ਆ ਬਾਈ ਬਾਈ ਦੀ। ਤੇ ਬਾਕੀ ਪਹੁੰਚੇ ਹੋਏ ਨੇ ਜੀ। ਤੇ ਸ਼ਾਮ ਦਾ ਵੇਲਾ ਹੋ ਰਿਹਾ ਹੈ, ਸ਼ਾਮ ਦਾ ਵੇਲਾ ਹੋ ਰਿਹਾ।
ਹਾਂਜੀ ਹਾਂਜੀ, ਸ਼ਾਮ ਦਾ ਵੇਲਾ।
ਬਸ ਪਨੀਰ ਬਣਾ ਕੇ ਫੇਰ ਵੀ ਤੂੰ ਵਿਹਲਾ ਹਨਾ। ਤਾਂ ਮਾਇਆ ਮੈਂ ਹਾਂ ਅੱਜ ਇਹ ਦੂਆ ਤਾਂ ਵਿਹਲਾ ਹੀ ਆ।
ਹਾਂਜੀ ਹਾਂਜੀ, ਵਿਹਲੇ ਕੰਮ ਕਰਕੇ ਆਪਾਂ ਫਿਰ ਚਲਾਵਾਂਗੇ ਜੀ। ਅੱਜ ਅੱਜ ਫ੍ਰੀ ਆ ਜੀ।
ਤਾਂ ਮਾਇਆ ਮੈਂ ਬਾਈ ਬਾਈ ਨੇ ਧਵਾਤਾ ਤੇ ਕੇਰਾਂ ਕਹਿੰਦਾ ਬਈ ਫ੍ਰੀ ਆ, ਇਹ ਦੂਆ ਚਾਹ ਬਣ ਗਿਆ ਜਦੋਂ।
ਹਾਂਜੀ।
ਹੁਣ ਇਹਨੂੰ ਕਿੰਨਾ ਟਾਈਮ ਲੱਗ ਜੂ ਹੋਰ?
ਇੱਕ ਘੰਟਾ, ਅੱਧਾ ਘੰਟਾ ਲੱਗੂ ਜੀ।
ਅੱਧਾ ਘੰਟਾ ਹੋਰ ਲੱਗ ਜੂ। ਕੀ ਕਮੀ ਐ ਚ ਕਿ ਸਮਾਰ ਕੇ ਬਾਟਿਆ ਨਹੀਂ?
ਇਹ ਪਾੜ ਦੇਣਾ ਪਾੜ ਦੂੰਗਾ।
ਠੀਕ ਆ। ਲਓ ਬਾਈ, ਲਓ ਜੀ, ਤੇ ਦੇਖਣ ਵਾਲੇ ਵੀ ਮੈਨੂੰ ਲੱਗਦਾ ਵੱਧਦਾ ਹੈ। ਬਣ ਕੇ ਤਿਆਰ ਆ ਬਾਈ ਪਨੀਰ ਹੈ?
ਵੀਰੇ ਤਿਆਰ। ਤਿਆਰ।
ਤੇ ਹੁਣ ਇਹ ਵਿੱਚ ਨਿਰਾ ਪਨੀਰ ਰਹਿ ਗਿਆ ਹੈ।
ਹਾਂਜੀ।
ਤੇ ਇਹਦੇ ਵਿੱਚ ਉੱਤੇ ਧਰ ਦੇਣਗੇ ਬਈ ਭਾਰ, ਤੇ ਤੜਕੇ ਨੂੰ ਪਾਣੀ ਪੂਣੀ ਜਾਂ ਨਿਕਲ ਜੂਗਾ ਪੂਰਾ ਤੇ ਨਿਰਾ ਪਨੀਰ ਰਹਿ ਜੂਗਾ। ਇਹੀ ਗੱਲ ਆ।
ਹਾਂਜੀ, ਆ ਰੱਖ ਬਈ।
ਠੀਕ ਹੈ ਜੀ। ਉਹ ਜੀ, ਤੇ ਵਿਆਹ ਵਾਲੇ ਘਰ ਲੱਗੀਆਂ ਰੌਣਕਾਂ ਸੁੱਖ ਨਾਲ, ਤੇ ਸਾਰੇ ਬਈ ਜਿਹੜੇ ਪਹੁੰਚੇ ਹੋਏ ਸੱਜਣ ਤੇ ਰੋਟੀਆਂ ਖਾਈ ਜਾਂਦੇ ਆ ਬਈ। ਬਈ ਨਾਈਟ ਵਿਊ ਦੇਖੋ ਆਪਣੇ ਘਰ ਦਾ। ਆਉਂਦਾ ਨਜ਼ਾਰਾ ਵਿਆਹ ਘਰ ਪਈ ਓਏ। ਵਿੱਕੀ ਕੋਟਾ ਸੋ ਕੰਮ ਤੇਰੇ ਨਾਲ ਜਾਣ ਕੇ ਨਹੀਂ ਲੋੜ ਤੱਕ ਤੇ ਠੋਕਣੇ ਲਲਕਾਰ। ਇਹ ਚੱਲ ਬੰਦ, ਚੱਲ ਬੰਦ ਬਈ। ਲੋ ਆਏ ਲੋ ਆਜਾਦੀ ਓਏ ਆਏ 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 ਉਹਦੇ ਵਾਲੇ। ਆਏ ਕੇ ਉਹਨਾਂ ਦੀ ਹੁਣ ਬੱਕਰਾ ਵੇਖ ਕੇ ਡਰ ਗਿਆ ਨਹੀਂ। ਆਏ ਮਾਰ ਮਾਰ ਮਾਰ। ਕਨੇ ਪਤਮਾ ਮਾਰ ਜਲਦੀ ਆਏ। ਚਾਰੇ ਪਾਸੇ ਲੱਗੇ। ਆਏ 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 ਜਲਦੀ। ਕੁਝ ਕੜਾਹੀ ਵਾਲਾ ਤੇ ਤੀਜਾ ਦਿਨ ਤੇ ਪਹੁੰਚ ਗਿਆ ਬਈ ਮਿਸਤਰੀ। ਹੈਂ, ਇਹ ਤਾਂ ਮੂੰਹੋਂ ਹੀ ਬੰਨੇ ਫਿਰਦਾ। ਦੁੱਧ ਦੱਧ ਫੜੋ ਬਈ, ਸਵੇਰ ਦਾ ਟਾਈਮ ਆ, ਪਿੰਡਾਂ ਦੇ ਵਿੱਚ ਦੁੱਧ ਆਉਂਦਾ ਹੁੰਦਾ ਹੈਗਾ ਤੇ ਸ਼ਾਮ ਨੂੰ ਆਉਂਦਾ ਦੁੱਧ ਹਨਾ ਬਈ। ਤੇ ਜਲੰਧਰੀ ਦੀ ਪੂਰੀ ਪੱਕੀ ਡਿਊਟੀ ਹੈਗੀ, ਦੁੱਧ ਫੜ ਕੇ ਚਾਹ ਫੜਾਉਣੀ ਆ।
ਇਹ ਵੀਡੀਓ ਬਣਾਈ ਜਾਂਦਾ ਜੀ, ਧੰਨਵਾਦ ਇਹਦਾ।
ਹਾਂ, ਵੀਡੀਓ ਬਣਾਉਂਗਾ ਹੀ ਮੈਂ।
<laughs>